ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਮੈਂ ਆਪਣੀ ਪਿਛਲੀ ਪੋਸਟ ਨਾਗਰਾ ਫਾਲ ਤੇ ਜਦੋਂ ਮੈਂ ਗਿਆ ਤੁਹਾਨੂੰ ਪਾਈ ਸੀ, ਉੱਥੇ ਥੋੜਾ ਸ਼ੋਰ ਜ਼ਿਆਦਾ ਸੀ ਕਿਉਂਕਿ ਦੁਨੀਆ ਉੱਥੇ ਬਹੁਤ ਆਉਂਦੀ ਹੈ। ਪਰ ਮੈਂ ਆਪ ਜੀ ਨੂੰ ਦੱਸਿਆ ਸੀ ਕਿ ਕਿਸ ਤਰ੍ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕਰਨ ਵੇਲੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਉਸ ਦਾ ਜੋ ਅਰੇਂਜਮੈਂਟ ਕੀਤਾ ਹੈ ਸਭ ਚੀਜ਼ਾਂ ਦਾ, ਕਾਵਿ ਰਚਨਾਵਾਂ ਦਾ, ਰਚਨਹਾਰਿਆਂ ਦਾ ਔਰ ਛੰਦਾਂ ਦਾ ਔਰ ਕ- ਜਿਹੜੀਆਂ ਆਪਣਾ ਹਰ ਇੱਕ ਤਰ੍ਹਾਂ ਦਾ ਅਰੇਂਜਮੈਂਟ ਉਹਨਾਂ ਨੇ ਕੀਤਾ, ਸ਼ਬਦਾਂ ਦਾ, ਉਹ ਸਾਰਾ ਜਿਹੜਾ ਆਪਣੇ ਆਪ ਦੇ ਵਿੱਚ ਇੱਕ ਯੂਨੀਕ ਫੀਚਰ ਹੈ, ਕਿਉਂਕਿ ਬਹੁਤ ਮੁਸ਼ਕਲ ਹੈ ਕਿ ਇੱਦਾਂ ਦੀ ਸੰਪਾਦਨਾ ਕਰ ਦੇਣਾ, ਜਦ ਕਿ ਜਿਹਦੇ ਵਿੱਚ ਸੰਗੀਤਕ ਰਾਗ ਵੀ ਹਨ, ਜਿਹਦੇ ਵਿੱਚ ਕਿ ਅਲੱਗ-ਅਲੱਗ ਰੰਗਿਆਂ ਦੇ ਸ਼ਬਦ ਹਨ, ਅਲੱਗ-ਅਲੱਗ ਤਰ੍ਹਾਂ ਦੀਆਂ ਕਾਵਿ ਰਚਨਾਵਾਂ ਹਨ ਔਰ ਸਾਰੇ ਜਿਹੜੇ ਨੇ ਇੰਨੇ ਲੋਕਾਂ ਇੰਨੇ ਜਿਹੜੇ ਕਾਵਿ ਰਚਣ ਵਾਲੇ ਹਨ, ਉਹ ਸਾਰਿਆਂ ਦਾ ਜਿਹੜਾ ਉਹਨਾਂ ਨੇ ਕੀਤਾ ਦਿਖਾਇਆ ਹੈ ਔਰ ਸ਼ਬਦਾਂ ਦੀ ਜਿਹੜੀ ਉਹਨਾਂ ਨੇ ਪ- ਕੀਤੀ ਹੈ, ਨੰਬਰਵਾਰ ਕੀਤਾ ਹੈ, ਉਹ ਸਾਰਾ ਆਪਣੇ ਆਪ ਦੇ ਵਿੱਚ ਇੱਕ ਵਿਲੱਖਣ ਫੀਚਰ ਹੈ। ਹੁਣ ਮੈਂ ਸੋਚਿਆ ਸੀ ਕਿ ਕੋਈ ਲੋਕਾਂ ਨੇ ਮੈਨੂੰ, ਇੱਕ ਦੋ ਬੰਦਿਆਂ ਨੇ ਮੈਨੂੰ ਪੁੱਛਿਆ ਕਿ ਜੀ ਆਪ ਦੇ ਉਹਦੇ ਚ ਰਸਾਂ ਦਾ ਵੀ ਜ਼ਿਕਰ ਕੀਤਾ ਹੈ। ਸਾਹਿਤ ਵਿੱਚ ਕੁਝ ਰਸ ਹੁੰਦੇ ਹਨ, ਜਿਹੜਾ ਮੈਂ ਦੱਸਿਆ ਸੀ ਉੱਥੇ ਕਿ ਬਈ ਜਿਹੜਾ ਅਸੀਂ ਕੋਈ ਸਾਹਿਤਕ ਰਚਨਾ ਪੜ੍ਹਦੇ ਹਾਂ ਤਾਂ ਉਹਦੇ 'ਚ ਸਾਨੂੰ ਪੜ੍ਹ ਕੇ ਕਈ ਵਾਰੀ ਹਾਸੀ ਹਾਸਾ ਆਉਂਦਾ ਹੈ ਤੇ ਅਸੀਂ ਕਹਿੰਦੇ ਹਾਂ ਕਿ ਇਹਦੇ ਵਿੱਚ ਹਾਸ ਰਸ ਹੈ। ਜਦੋਂ ਅਸੀਂ ਦੇਖਦੇ ਹਾਂ, ਸਾਹਿਤਕ ਰਚਨਾ ਪੜ੍ਹਦੇ ਹਾਂ ਤਾਂ ਸਾਰੇ- ਅਸੀਂ ਕਈ ਵਾਰੀ ਉਹ 'ਚ ਵੀਰ ਰਸ ਭਰ ਜਾਂਦਾ, ਉਹਨੂੰ ਅਸੀਂ ਕਹਿੰਦੇ ਹਾਂ ਵੀਰ ਰਸੀ ਹੈ। ਤੇ ਇਹੋ ਜਿਹੇ ਜਿਹੜੇ ਰਸ ਨੇ, ਅਲੱਗ-ਅਲੱਗ ਰਸ ਜਿਹੜੇ ਕਿ ਸ਼ੁਰੂ ਤੋਂ ਚੱਲਦੇ ਆ ਰਹੇ ਨੇ, ਜਦੋਂ ਤੋਂ ਲਿਟਰੇਚਰ ਲਿਖਿਆ ਜਾ ਰਿਹਾ ਹੈ, ਉਹਨਾਂ ਬਾਰੇ ਵੀ ਮੈਂ ਗੱਲ ਕੀਤੀ ਸੀ। ਔਰ ਅਗਰ ਆਪ ਜੀ ਇਹਨਾਂ ਬਾਰੇ ਕੋਈ ਵੇਰਵੇ ਹੋਰ ਪੜ੍ਹਨਾ ਚਾਹੋ ਜਾਂ ਜਾਣਕਾਰੀ ਹਾਸਲ ਕਰਨਾ ਚਾਹੋ ਤਾਂ ਮੇਰੀ ਪੁਸਤਕ ਜਿਹੜੀ ਹੈ ਇੱਕ, ਵੈਸੇ ਪੁਸਤਕਾਂ ਬਹੁਤ ਸਾਰੀਆਂ ਉਪਲਬਧ ਨੇ ਇਸ ਮਾਮਲੇ 'ਚ, ਤੁਸੀਂ ਲੱਭ ਸਕਦੇ ਹੋ, ਅੱਜ ਤੱਕ ਅੱਜ ਕੱਲ੍ਹ ਤੇ ਸਭ ਕੁਝ ਆਨਲਾਈਨ ਵੀ ਮਿਲ ਜਾਂਦਾ ਹੈ। ਲੇਕਿਨ ਅਗਰ ਤੁਸੀਂ ਚਾਹੋ ਤੇ ਤੁਸੀਂ ਇਹ ਮੇਰੀ ਪੁਸਤਕ ਜਿਹੜੀ ਹੈ ਨੋਇੰਗ ਅਬਾਊਟ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਇਹ ਚਤਰ ਸਿੰਘ ਜੀਵਨ ਸਿੰਘ ਅੰਮ੍ਰਿਤਸਰ ਵਿੱਚ ਉਹਨਾਂ ਨੇ ਛਾਪੀ ਹੈ ਔਰ ਇਹ ਉਪਲਬਧ ਹੈ। ਔਰ ਅਗਰ ਆਪ ਦਿੱਲੀ ਔਰ ਪੰਜਾਬ 'ਚ ਕਿਤੇ ਰਹਿੰਦੇ ਹੋ ਤੇ ਮੇਰੀ ਈਮੇਲ ਤੇ ਅਗਰ ਤੁਸੀਂ ਸੰਪਰਕ ਕਰੋਗੇ, ਜਿਹੜੀ ਕਿ ਮੈਂ ਹੁਣੇ ਸਕਰੀਨ ਤੇ ਦਿਆਂਗਾ ਜਾਂ ਤੁਸੀਂ ਨੋਟ ਕਰ ਸਕਦੇ ਹੋ, S J S Paul nineteen forty-five at the rate of gmail dot com, ਤੇ ਤੁਹਾਨੂੰ ਮੈਂ ਇਹ ਮੁਫਤ ਵੀ ਉੱਥੇ ਉਪਲਬਧ ਹੋ ਸਕਦੀ ਹੈ। ਔਰ ਅਗਰ ਤੁਸੀਂ ਕਿਤੇ ਹੋਰ ਰਹਿੰਦੇ ਹੋ, ਤੁਸੀਂ ਮੰਗਵਾਉਣਾ ਚਾਹੁੰਦੇ ਹੋ ਤਾਂ ਅਸੀਂ ਪੋਸਟਲ ਖਰਚਾ ਕਰਕੇ ਤੁਸੀਂ ਮੰਗਵਾ ਸਕਦੇ ਹੋ। ਅੱਜ ਜੋ ਮੈਂ ਗੱਲ ਕਰਨੀ ਹੈ, ਉਹ ਮੈਂ ਗੱਲ ਕਰਨੀ ਹੈ ਇੱਕ ਹੋਰ ਯੂਨੀਕ ਫੀਚਰ ਸਿੱਖੀਜ਼ਮ ਦਾ ਜੋ ਹੈ, ਉਹ ਹੈ ਸਾਡੀ ਅਰਦਾਸ। ਅਰਦਾਸ ਆਪਣੇ ਆਪ ਵਿੱਚ ਯੂਨੀਕ ਹੈ ਕਿਉਂਕਿ ਹਰ ਧਰਮ ਵਿੱਚ ਕੋਈ ਨਾ ਕੋਈ ਅਰਦਾਸ ਹੁੰਦੀ ਹੈ, ਜਿਹਨੂੰ ਅਸੀਂ ਪ੍ਰੇਅਰ ਕਹਿ ਸਕਦੇ ਹਾਂ, ਪ੍ਰਾਰਥਨਾ ਕਹਿ ਸਕਦੇ ਹਾਂ, ਬੇਨਤੀ ਕਰ ਸਕਦੇ ਹਾਂ। ਉਹ ਪਰਮਾਤਮਾ ਅੱਗੇ ਅਸੀਂ ਸਾਰੇ ਕਰਦੇ ਹਾਂ। ਪਰਮਾਤਮਾ ਤੋਂ ਅਸੀਂ ਆਪਣੇ ਲਈ ਵੀ ਚੀਜ਼ਾਂ ਮੰਗਦੇ ਹਾਂ ਔਰ ਦੁਨੀਆ ਲਈ ਵੀ ਮੰਗਦੇ ਹਾਂ, ਸਭ ਦੇ ਲਈ ਮੰਗਦੇ ਹਾਂ, ਕਿਉਂਕਿ ਸਾਨੂੰ ਬਹੁਤ ਸਾਰੀ ਚੀਜ਼ਾਂ ਦੀ ਜ਼ਿੰਦਗੀ ਵਿੱਚ ਲੋੜ ਹੁੰਦੀ ਹੈ, ਪਰਸਨਲ ਚੀਜ਼ਾਂ ਦੀ ਵੀ, ਆਪਣੇ ਬੱਚਿਆਂ ਦੇ ਲਈ, ਆਪਣੇ ਰਿਲੇਸ਼ਨ ਦੇ ਲਈ, ਆਪਣੇ ਦੋਸਤਾਂ ਮਿੱਤਰਾਂ ਲਈ, ਸਭ ਦੇ ਲਈ ਅਸੀਂ ਮੰਗਦੇ ਰਹਿੰਦੇ ਹਾਂ, ਕਿਉਂਕਿ ਪਰਮਾਤਮਾ ਜਿਹੜਾ ਉਹ ਦਾਤਾ ਹੈ। ਅਸੀਂ ਸਾਰੇ ਜਿਹੜੇ ਆ ਉਹਦੇ ਅੱਗੇ ਮੰਗਦੇ ਹਾਂ, ਭੀਖਕ ਭਿਖਾਰੀ।
ਹੁਣ ਸਾਡੀ ਅਰਦਾਸ ਦੀ ਵਿਲੱਖਣਤਾ ਇਹ ਹੈ, ਪਰ ਅਰਦਾਸ ਦੀ ਵਿਲੱਖਣ ਤੋਂ ਤੋਂ ਪਹਿਲੇ ਮੈਂ ਇਹ ਦੱਸਣਾ ਚਾਹਾਂਗਾ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਦੋਂ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦਿੱਤੇ ਐਜ ਗੁਰੂ, ਉਹ ਜਿਹੜੇ ਕਿ ਇਟਰਨਲ ਗੁਰੂ ਨੇ ਸਾਡੇ, ਤਾਂ ਉਹਨਾਂ ਨੇ ਇੱਕ ਦੂਸਰਾ ਜਿਹੜਾ ਸੀ ਉਹ ਵੀ ਫੈਸਲਾ ਕੀਤਾ। ਉਹ ਇਹ ਸੀ ਕਿ ਜਦੋਂ ਵੀ ਸਾਨੂੰ ਕੋਈ ਕਿਸੇ ਚੀਜ਼ ਬਾਰੇ ਜਾਣਕਾਰੀ ਹਾਸਲ ਕਰਨੀ ਹੈ ਤਾਂ ਅਸੀਂ ਗੁਰੂ ਗ੍ਰੰਥ ਸਾਹਿਬ ਕੋਲ ਜਾਣਾ ਹੈ ਔਰ ਅਸੀਂ ਉਹਨਾਂ ਕੋਲ ਆਪਣਾ ਸਵਾਲ ਕਰਾਂਗੇ ਤਾਂ ਸਾਨੂੰ ਜਵਾਬ ਮਿਲ ਜਾਏਗਾ, ਕਿਉਂਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਖਜ਼ਾਨਾ ਨੇ, ਉਹਨਾਂ ਸਾਰੀ ਦੁਨੀਆ ਦੀ ਗੱਲਾਂ ਦੀ ਜਾਣਕਾਰੀ ਮਿਲ ਜਾਂਦੀ ਹੈ, ਸਾਡੀ ਸਾਰੀਆਂ ਸਮੱਸਿਆਵਾਂ ਦਾ ਹੱਲ ਹੈ, ਸਾਡੀ ਸਾਰੀਆਂ ਤਕਲੀਫਾਂ ਨੇ ਉਹਨਾਂ ਦਾ ਹੱਲ ਹੈ। ਲੇਕਿਨ ਅਗਰ ਸਾਨੂੰ ਲੱਗੇ, ਪੰਥ ਨੂੰ ਅਗਰ ਲੱਗੇ ਕਿ ਕੋਈ ਇਹੋ ਜਿਹਾ ਮੁੱਦਾ ਆ ਗਿਆ ਜਿਹੜਾ ਸਾਨੂੰ ਕਿ ਗੁਰੂ ਗ੍ਰੰਥ ਸਾਹਿਬ ਦੇ ਇਲਾਵਾ ਸਾਨੂੰ ਆਪਸ ਵਿਚਾਰ ਕਰਨ ਦੀ ਜ਼ਰੂਰਤ ਹੈ, ਤਾਂ ਸਾਨੂੰ ਵਿਚਾਰ ਕਰਨ ਦੇ ਲਈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇੱਕ ਕਨਸੈਪਟ ਦਿੱਤਾ ਹੈ ਕਿ ਅਸੀਂ ਪੰਜ ਸਿੱਖ ਜਿਹੜੇ ਨੇ, ਪ੍ਰੋਮੀਨੈਂਟ ਸਿੱਖ, ਜਿਹੜੇ ਅਸੀਂ ਸੋਚਦੇ ਹਾਂ ਕਿ ਫੈਸਲਾ ਕਰਨ ਦੇ ਲਈ ਪੰਥ ਦੇ ਲਈ ਜਿਹੜੇ ਹੈ ਸਮਰੱਥ ਹਨ, ਉਹਨਾਂ ਨੂੰ ਚੁਣ ਕੇ ਅਸੀਂ ਅਸੀਂ ਫਿਰ ਉਹਨਾਂ ਦਾ ਫੈਸਲਾ ਜਿਹੜਾ ਉਹ ਕਰਾਂਗੇ ਔਰ ਪੰਥ ਨੂੰ ਪ੍ਰਵਾਨ ਕਰੇਗਾ। ਇਸ ਪੱਖ ਨੂੰ ਦੇਖਦੇ ਹੋਏ ਪੰਥ ਨੇ ਪੰਜ ਜਿਹੜੇ ਸਨ ਤਖਤਾਂ ਦੀ ਤਖਤਾਂ ਨੂੰ ਅਨਾਉਂਸ ਕੀਤਾ, ਜਿਹੜੇ ਕਿ ਹੁਣ ਸਾਡੇ ਪੰਜ ਤਖਤ ਹਨ। ਔਰ ਉੱਥੇ ਜਿਹੜੇ ਜਿਹੜੇ ਅਸੀਂ ਜਿਹੜੇ ਵੀ ਪੰਥ ਹਨ, ਉੱਥੇ ਸਾਡੇ ਜਿਹੜੇ ਹੈੱਡ ਹਨ, ਉੱਥੋਂ ਦੇ ਪੰਥ ਦੇ ਹੈੱਡ, ਜਿਹਨਾਂ ਨੂੰ ਅਸੀਂ ਜਥੇਦਾਰ ਕਹਿੰਦੇ ਹਾਂ, ਜਥੇਦਾਰ ਆਪਣਾ ਅਕਾਲ ਤਖਤ ਸਾਹਿਬ, ਜਥੇਦਾਰ ਦਮਦਮਾ ਸਾਹਿਬ, ਇਹਦਾ ਪੰਜ ਤਖਤਾਂ ਦੇ ਜਥੇਦਾਰ ਨੇ। ਉਹ ਜਥੇਦਾਰ ਜਿਹੜੇ ਨੇ, ਜਦੋਂ ਉਹ ਆਪਸ 'ਚ ਮਿਲ ਕੇ ਕੋਈ ਫੈਸਲਾ ਕਰਦੇ ਹਨ ਪੰਥ ਦੀ ਰਾਏ ਨਾਲ ਲੈ ਕੇ ਔਰ ਗੁਰੂ ਗ੍ਰੰਥ ਸਾਹਿਬ ਤੋਂ ਸੇਧ ਲੈ ਕੇ, ਤਾਂ ਉਹ ਪੰਥ ਪ੍ਰਵਾਨਿਤ ਹੋ ਜਾਂਦਾ ਹੈ। ਇਹੋ ਜਿਹੇ ਕਈ ਫੈਸਲੇ ਹੋ ਚੁੱਕੇ ਹਨ, ਪਰ ਹਾਲੇ ਵੀ ਮੈਂ ਸੋਚਦਾ ਕਿ ਜਿੰਨੇ ਫੈਸਲੇ ਹੋਣੇ ਚਾਹੀਦੇ ਨੇ ਹੋਣੇ ਉਹ ਨਹੀਂ ਹੋ ਰਹੇ, ਕਿਉਂਕਿ ਕਈ ਹਾਲੇ ਵੀ ਇਸ਼ੂ ਇਹੋ ਜਿਹੇ ਨੇ ਜਿਨ੍ਹਾਂ ਤੇ ਅਸੀਂ ਬਹਿਸ ਮੁਬਾਹਸਾ ਕਰਦੇ ਰਹਿੰਦੇ ਹਾਂ ਔਰ ਪੰਥਕ ਫੈਸਲਾ ਨਹੀਂ ਹੋ ਪਾਉਂਦਾ। ਤਾਂ ਜਦ ਵੀ ਕੋਈ ਫੈਸਲਾ ਕਰਨਾ ਹੋਵੇ, ਸਾਨੂੰ ਪੰਥ ਦੇ ਲਈ ਸਾਨੂੰ ਅਪਰੋਚ ਕਰਨਾ ਪੈਂਦਾ ਹੈ ਉਹਨਾਂ ਪੰਜ ਜਿਹੜੇ ਹਨ ਜਥੇਦਾਰ ਹਨ ਔਰ ਆ ਕੇ ਪੰਥ ਦੀ, ਜਾਂ ਫਿਰ ਜਿਹੜਾ ਕਿ ਅਠਾਰ੍ਹਵੀਂ ਸਦੀ 'ਚ ਕੀ ਹੁੰਦਾ ਸੀ ਕਿ ਅਠਾਰ੍ਹਵੀਂ ਸਦੀ ਸਰਬੱਤ ਖਾਲਸਾ ਬੁਲਾਇਆ ਜਾਂਦਾ ਸੀ, ਉੱਥੇ ਵੀ ਪੰਜ ਜਣੇ ਜਿਹੜੇ ਫੈਸਲਾ ਕਰੇ ਸਨ, ਜਿਹੜੇ ਸਨ ਚੀਫ ਹੁੰਦੇ ਸਨ, ਔਰ ਪੰਥ ਉਹਨੂੰ ਪ੍ਰਵਾਨ ਪ੍ਰਵਾਨਗੀ ਦਿੰਦਾ ਸੀ ਔਰ ਉਹਨੂੰ ਅਸੀਂ ਜਦ ਪ੍ਰਵਾਨਗੀ ਹੋ ਜਾਂਦੀ ਸੀ ਤਾਂ ਅਸੀਂ ਕਹਿੰਦੇ ਸੀ ਗੁਰਮਤਾ ਪਾਸ ਹੋ ਗਿਆ। ਤਾਂ ਅੱਜ ਵੀ ਇਹਦਾ ਚੇਂਜ ਲੋੜ ਹੈ, ਪਰ ਅਰਦਾਸ ਦੇ ਮਾਮਲੇ 'ਚ ਮੈਂ ਕਿਉਂ ਇਹ ਦੱਸ ਰਿਹਾ ਵਾਂ, ਉਹ ਇਸ ਕਰਕੇ ਕਿ ਜਦੋਂ ਅਰਦਾਸ ਸ਼ੁਰੂ ਕਰਨੀ ਸੀ, ਬਣਾਉਣੀ ਸੀ ਅਰਦਾਸ, ਤੇ ਉਦੋਂ ਵੀ ਹੁੰਦੀ ਸੀ ਜਦੋਂ ਗੁਰੂ ਸਾਹਿਬ ਦੇ ਵੇਲੇ ਵੀ, ਲੇਕਿਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੋਂ ਬਾਅਦ ਜਦੋਂ ਅਰਦਾਸ ਸਿੰਘਾਂ ਨੇ ਕਰਨੀ ਸ਼ੁਰੂ ਕੀਤੀ ਤਾਂ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਪਦਾ, ਜਿਹੜਾ ਕਿ ਉਹਨਾਂ ਨਾਲ ਉਹਨਾਂ ਦੀ ਰਚਨਾ ਚੋਂ ਲਿਆ ਗਿਆ ਹੈ, ਚੰਡੀ ਦੀ ਵਾਰ ਚੋਂ ਪਹਿਲਾ ਜਿਹੜਾ ਪਦਾ ਹੈ ਪ੍ਰਿਥਮ ਭਗਉਤੀ ਸਿਮਰ ਕੇ, ਉਹ ਜਿਹੜਾ ਪਦਾ ਉਹਨਾਂ ਨੇ ਪਹਿਲੀ ਅਰਦਾਸ ਸ਼ੁਰੂ ਕਰਨ ਦਾ ਉਹ ਲਿਆ ਗਿਆ। ਉਸ ਤੋਂ ਬਾਅਦ ਜਿਹੜੀ ਬਾਕੀ ਚੀਜ਼ਾਂ ਜੋੜਨੀਆਂ ਸੀ ਉਹ ਸਿੰਘਾਂ ਨੇ ਆਪ ਫਿਰ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਨਾਮ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਨਾਮ, ਪੰਜ ਪਿਆਰੇ, ਚਾਰ ਸਾਹਿਬ, ਸਾਰਿਆਂ ਦੇ ਨਾਮ ਉਹਨਾਂ ਨੇ ਜੋੜੇ ਔਰ ਜੋੜਨ ਤੋਂ ਬਾਅਦ ਸਮੇਂ-ਸਮੇਂ ਸਿਰ ਉਹਦੇ 'ਚ ਹੋਰ ਜੋੜਦੇ ਰਹੇ ਔਰ ਅਰਦਾਸ ਜਿਹੜੀ ਸਾਰੀ ਕੰਪਲੀਟ ਹੋ ਗਈ। ਹੁਣ ਅਰਦਾਸ ਦੇ ਮੇਨਲੀ ਤਿੰਨ ਹਿੱਸੇ ਨੇ। ਪਹਿਲਾ ਹਿੱਸਾ ਹੈ ਕਿ ਜਿਹਦੇ 'ਚ ਅਸੀਂ ਦਸਾਂ ਗੁਰੂਆਂ ਨੂੰ ਯਾਦ ਕਰਦੇ ਹਾਂ।
ਗੁਰੂ ਗ੍ਰੰਥ ਸਾਹਿਬ ਨੂੰ ਯਾਦ ਕਰਦੇ ਹਾਂ ਔਰ ਬੇਨਤੀ ਕਰਦੇ ਹਾਂ ਉਹਨਾਂ ਅੱਗੇ, ਔਰ ਉਹਨਾਂ ਦੀ ਓਟ ਆਸਰਾ ਲੈ ਕੇ ਅਸੀਂ ਅੱਗੇ ਅਰਦਾਸ ਚਲਾਉਂਦੇ ਹਾਂ। ਦੂਜਾ ਹਿੱਸਾ ਹੈ ਜਿਹਦੇ 'ਚ ਅਸੀਂ ਆਪਣਾ ਇਤਿਹਾਸ ਦੱਸਦੇ ਹਾਂ, ਕਿਸ ਤਰ੍ਹਾਂ ਸਾਡੇ ਸਿੰਘਾਂ ਨੇ ਜਿਹੜਾ ਹੈ ਇਤਿਹਾਸ ਨੂੰ ਰਚਿਆ ਹੈ, ਕਿਸ ਤਰ੍ਹਾਂ ਉਹਨਾਂ ਨੇ ਸ਼ਹੀਦੀਆਂ ਦਿੱਤੀਆਂ, ਕਿਸ ਤਰ੍ਹਾਂ ਕੁਰਬਾਨੀਆਂ ਦਿੱਤੀਆਂ ਔਰ ਆਪਣੇ ਧਰਮ ਨੂੰ ਬਚਾਇਆ। ਔਰ ਤੀਸਰੇ ਹਿੱਸੇ ਵਿੱਚ ਅਸੀਂ ਸਾਰੇ ਸਰਬੱਤ ਦੇ ਭਲੇ ਦੇ ਲਈ ਗੱਲ ਕਰਦੇ ਹਾਂ, ਸਾਰੇ ਸਿੱਖਾਂ ਦੀ ਵੀ ਔਰ ਸਾਰੀ ਦੁਨੀਆ ਦੇ ਲੋਕਾਂ ਦੇ ਲਈ ਵੀ। ਤੋ ਜਿਹੜਾ ਪਹਿਲਾ ਹਿੱਸਾ ਹੈ ਉਹ ਕਿਉਂਕਿ ਉਸਦਾ ਸਭ ਨੂੰ ਅਰਦਾਸ ਕਰਨੀ ਹੁੰਦੀ ਹੈ, ਜਾਂ ਦੂਸਰਾ ਹਿੱਸਾ ਹੈ ਉਹਦੇ ਵਿੱਚ ਅਸੀਂ ਆਪਣੇ ਇਤਿਹਾਸ ਨੂੰ ਕਰਦੇ ਹਾਂ। ਔਰ ਇਹ ਇਤਿਹਾਸ ਵਾਲਾ ਜਿਹੜਾ ਹਿੱਸਾ ਹੈ ਇਹ ਸਾਡਾ ਇੱਕ ਅਨੂਠਾਪਨ ਹੈ, ਇਹ ਸਾਡਾ ਯੂਨੀਕ ਫੀਚਰ ਹੈ, ਕਿਉਂਕਿ ਦੁਨੀਆ ਦੇ ਕਿਸੇ ਵੀ ਅਰਦਾਸ ਵਿੱਚ ਉਸ ਧਰਮ ਦੇ ਇਤਿਹਾਸ ਬਾਰੇ ਗੱਲ ਨਹੀਂ ਹੁੰਦੀ, ਪਰ ਸਾਡਾ ਇਤਿਹਾਸ ਦੱਸਿਆ ਜਾਂਦਾ ਹੈ। ਕਿਉਂਕਿ ਅਗਰ ਅਸੀਂ ਅਰਦਾਸ ਅਰਦਾਸ ਵਿੱਚ ਰੋਜ਼ ਇਤਿਹਾਸ ਨੂੰ ਯਾਦ ਕਰਦੇ ਹਾਂ ਤਾਂ ਆਉਣ ਵਾਲੀ ਪੀੜ੍ਹੀ 'ਤੇ ਪ੍ਰਭਾਵ ਪੈਂਦਾ ਹੈ, ਸਭ ਪਤਾ ਕਰਨ ਦੀ ਕੋਸ਼ਿਸ਼ ਕਰਦੇ ਨੇ ਕਿ ਕੀ ਹੋਇਆ ਸੀ। ਤਾਂ ਸਾਡੇ ਆਪਣੇ ਧਰਮ ਬਾਰੇ ਵੀ ਜਾਣਕਾਰੀ ਦਿੱਤੀ ਜਾਂਦੀ ਹੈ, ਵੱਧਦੀ ਹੈ, ਔਰ ਸਾਨੂੰ ਆਪਣੇ ਆਪ ਨੂੰ ਵੀ ਪ੍ਰੇਰਨਾ ਮਿਲਦੀ ਹੈ ਕਿ ਅਸੀਂ ਯਾਦ ਕਰਦੇ ਹਾਂ ਉਹਨਾਂ ਨੂੰ ਔਰ ਯਾਦ ਕਰਕੇ ਅਸੀਂ ਪ੍ਰੇਰਿਤ ਹੁੰਦੇ ਹਾਂ ਕਿ ਅਸੀਂ ਕਿਸ ਤਰ੍ਹਾਂ ਦਾ ਜੀਵਨ ਬਿਤਾਉਣਾ ਹੈ, ਕਿਸ ਤਰ੍ਹਾਂ ਉਹਨਾਂ ਨੇ ਸਾਡੇ ਲਈ ਘਾਲ ਘਾਲੀ, ਕਿਸ ਤਰ੍ਹਾਂ ਉਹਨਾਂ ਨੇ ਸਾਡੇ ਧਰਮ ਨੂੰ ਬਚਾਇਆ ਹੈ, ਕਿਸ ਤਰ੍ਹਾਂ ਉਹਨਾਂ ਨੇ ਗਰੀਬਾਂ ਦੀ, ਕਮਜ਼ੋਰਾਂ ਦੀ ਰੱਖਿਆ ਕੀਤੀ ਹੈ। ਉਹ ਸਭ ਜਿਹੜਾ ਹੈ ਸਾਡੇ ਸਾਹਮਣੇ ਆ ਜਾਂਦਾ ਹੈ। ਔਰ ਜਿਹੜਾ ਹਿੱਸਾ ਹੈ ਮੰਗਣ ਵਾਲਾ, ਤੀਸਰੇ ਹਿੱਸੇ ਵਿੱਚ, ਉਸ ਹਿੱਸੇ ਵਿੱਚ ਜਿਹੜੇ ਤੇ ਨਿੱਜੀ ਅਰਦਾਸ ਹੁੰਦੀ ਹੈ, ਜਦੋਂ ਅਸੀਂ ਆਪਣੇ ਘਰਾਂ 'ਚ ਕਰਦੇ ਹਾਂ ਜਾਂ ਆਪਣੇ ਲਈ ਕਰਦੇ ਹਾਂ, ਤਾਂ ਅਸੀਂ ਜੋ ਵੀ ਮੰਗਦੇ ਹਾਂ ਸਭ ਕੁਝ ਮੰਗੀ ਜਾਂਦੇ ਹਾਂ, ਕਿਉਂਕਿ ਅਸੀਂ ਆਪਣੇ ਪੁੱਤਰ ਦੀ ਦਾਤ ਮੰਗੇਗਾ, ਕੋਈ ਜਾਇਦਾਦ ਮੰਗੇਗਾ, ਕੋਈ ਨੌਕਰੀ ਮੰਗੇਗਾ, ਕੁਛ ਮੰਗੇਗਾ। ਉਹ ਮੰਗਣਾ ਗਲਤ ਨਹੀਂ ਹੈ ਕਿ ਅਸੀਂ ਮੰਗਣਾ ਤਾਂ ਆਪਣੇ ਪਿਤਾ ਜੀ ਕੋਲੋਂ ਹੀ ਹੈ ਔਰ ਪਿਤਾ ਸਾਡਾ ਉਹ ਹੈ, ਮਾਤਾ ਪਿਤਾ, ਲੇਕਿਨ ਉਹ ਨਿੱਜੀ ਅਰਦਾਸ ਹੈ। ਜਦੋਂ ਅਸੀਂ ਇਕੱਠੀ ਇਕੱਠ ਦੀ ਅਰਦਾਸ ਕਰਦੇ ਹਾਂ, ਜਿਹਨੂੰ ਅਸੀਂ ਸੰਗਤੀ ਅਰਦਾਸ ਕਹਿੰਦੇ ਹਾਂ, ਜਿਹੜੀ ਸਮੂਹ ਦੀ ਅਰਦਾਸ ਹੁੰਦੀ ਹੈ, ਜਿਹੜੀ ਹਰ ਕੰਗਰੀਗੇਸ਼ਨ ਕੀਤੀ ਜਾਂਦੀ ਹੈ, ਹਰ ਗੁਰਦੁਆਰੇ ਵਿੱਚ ਹੁੰਦੀ ਹੈ, ਉਹ ਅਰਦਾਸ ਦੇ ਵਿੱਚ ਅਸੀਂ ਫਿਰ ਸਰਬੱਤ ਦਾ ਭਲਾ ਮੰਗਦੇ ਹਾਂ। ਅਸੀਂ ਸਾਰੇ ਜਿੱਥੇ ਜਿੱਥੇ ਵੀ ਕੋਈ ਬੈਠਾ ਹੈ ਸਾਰਿਆਂ ਨੂੰ ਭਲਾ ਮੰਗਦੇ ਹਾਂ ਔਰ ਸਾਰੇ ਦੇ ਲਈ ਅਰਦਾਸ ਕਰਦੇ ਹਾਂ। ਇਹ ਜਿਹੜਾ ਫੀਚਰ ਹੈ ਇਹ ਵੀ ਯੂਨੀਕ ਹੈ, ਕਿਉਂਕਿ ਜਦੋਂ ਕੋਈ ਵੀ ਅਰਦਾਸ ਹੁੰਦੀ ਹੈ, ਆਪਨੇ ਦੇਖਿਆ ਹੋਵੇਗਾ ਕਿ ਇਹ ਸਰਬੱਤ ਦੇ ਭਲੇ ਵਾਲੀ ਗੱਲ ਜਿਹੜੀ ਉਹ ਗੱਲ ਹੁੰਦੀ ਹੈ ਉਹ ਇੰਨੇ ਐਮਫਸਿਸ ਨਾਲ ਨਹੀਂ ਕਹੀ ਜਾਂਦੀ ਜਿੰਨੀ ਸਾਡੀ ਅਰਦਾਸ ਵਿੱਚ ਕਹੀ ਜਾਂਦੀ ਹੈ। ਤਾਂ ਸਾਡੀ ਅਰਦਾਸ ਜਿਹੜੀ ਹੈ ਉਹ ਆਪਣੇ ਆਪ 'ਚ ਵੀ ਇੱਕ ਵਿਲੱਖਣ ਹੈ। ਅਰਦਾਸ ਬਾਰੇ ਵੀ ਬੜੀਆਂ ਕਿਤਾਬਾਂ ਉਪਲਬਧ ਨੇ, ਆਪ ਜੀ ਪੜ੍ਹ ਸਕਦੇ ਹੋ, ਉਹਦੇ ਤੁਹਾਨੂੰ ਪਤਾ ਲੱਗੇਗਾ ਕਿ ਅਰਦਾਸ ਦੀ ਕਿੰਨੀ ਮਹੱਤਤਾ ਹੈ, ਕਿੰਨੀ ਮਹਾਨਤਾ ਹੈ ਔਰ ਕਿਸ ਤਰ੍ਹਾਂ ਸਾਡੇ ਸਿੰਘਾਂ ਨੇ ਫੈਸਲਾ ਕਰਕੇ ਅਰਦਾਸ ਨੂੰ ਬਣਾਇਆ ਹੈ। ਜਦੋਂ ਫੋਰ ਐਗਜ਼ਾਮਪਲ ਜਦੋਂ ਇੰਡੀਆ ਪਾਕਿਸਤਾਨ ਅਲੱਗ-ਅਲੱਗ ਹੋਏ ਤਾਂ ਪਾਕਿਸਤਾਨ ਦੇ ਗੁਰਦੁਆਰੇ ਉੱਥੇ ਰਹਿ ਗਏ, ਤਾਂ ਉਹਨਾਂ ਦੀ ਸੇਵਾ ਸੰਭਾਲਣ ਦੀ ਜਿਹੜੀ ਚਾਹ ਸੀ ਸਾਡੀ, ਉਹਨੂੰ ਅਰਦਾਸ ਦੇ ਵਿੱਚ ਲਿਆਂਦਾ ਗਿਆ, ਪ੍ਰਗਟਾਇਆ ਗਿਆ। ਤੇ ਇਸ ਕਰਕੇ ਅਰਦਾਸ ਜਿਹੜੀ ਹੈ ਉਹ ਸਮੇਂ-ਸਮੇਂ ਦੇ ਨਾਲ ਥੋੜ੍ਹੀ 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 ਐਡੀਸ਼ਨ ਕਰਕੇ ਅੱਜ ਜੋ ਅਰਦਾਸ ਉਪਲਬਧ ਹੈ ਉਹ ਆਪਣੇ ਆਪ ਵਿੱਚ ਇੱਕ ਯੂਨੀਕ ਅਰਦਾਸ ਹੈ। ਉਹ ਸਾਰਿਆਂ ਦੇ ਲਈ ਅਰਦਾਸ ਹੈ, ਉਹ ਸਾਰੀ ਦੁਨੀਆ ਦੇ ਲਈ ਅਰਦਾਸ ਹੈ ਔਰ ਸਾਰਿਆਂ ਦੇ ਲਈ ਅਰਦਾਸ ਕਰਨਾ, ਸਾਰਿਆਂ ਦਾ ਭਲਾ ਮੰਗਣਾ, ਇਹ ਸਿੱਖ ਧਰਮ ਦਾ ਇੱਕ ਅਨੋਖਾਪਨ ਹੈ ਔਰ ਇਹਦੇ 'ਤੇ ਸਾਨੂੰ ਸਾਰਿਆਂ ਨੂੰ ਮਾਣ ਹੋਣਾ ਚਾਹੀਦਾ ਹੈ, ਕਿਉਂਕਿ ਅਸੀਂ ਸਾਰੀ ਦੁਨੀਆ ਦਾ ਭਲਾ ਮੰਗਦੇ ਹਾਂ, ਨਾ ਕਿ ਸਿਰਫ ਆਪਣਾ ਭਲਾ ਮੰਗਦੇ ਹਾਂ। ਆਪਣੇ ਭਲੇ ਦਾ ਜਦੋਂ ਸਾਰੀ ਦੁਨੀਆ ਦਾ ਭਲਾ ਮੰਗਦੇ ਹਾਂ, ਸਾਡਾ ਭਲਾ ਆਪਣੇ ਆਪ ਹੋ ਜਾਂਦਾ ਹੈ। ਤੇ ਇਸ ਕਰਕੇ ਇਹਦੀ ਇੱਕ ਵਿਲੱਖਣਤਾ ਹੈ। ਮੈਂ ਸਿੱਖ ਧਰਮ ਦੀਆਂ ਹੋਰ ਵਿਲੱਖਣਤਾਵਾਂ ਦੀ ਗੱਲ ਵੀ ਆਪਣੀਆਂ ਪੋਸਟਾਂ ਵਿੱਚ ਕਰਦਾ ਰਵਾਂਗਾ। ਹਾਲੇ ਬਹੁਤ ਕੁਛ ਕਹਿਣ ਵਾਲਾ ਬਾਕੀ ਹੈ। ਹਾਲਾਂਕਿ ਪੋਸਟ ਬੜੀ ਛੋਟੀ ਹੁੰਦੀ ਹੈ, ਇਸ ਕਰਕੇ ਬਹੁਤ ਡਿਟੇਲ 'ਚ ਨਹੀਂ ਕਿਹਾ ਜਾ ਸਕਦਾ, ਲੇਕਿਨ ਜਦ ਮੈਂ ਇੱਕ ਹਿੰਟ ਦਿੰਦਾ ਤੇ ਸਿਰਫ ਮੈਂ ਇਹ ਦੱਸਣਾ ਚਾਹੁੰਦਾ ਕਿ ਯੂਨੀਕ ਗੱਲ ਕੀ ਹੈ।
ਉਹਦੇ ਉੱਤੇ ਆਪ ਜਿੰਨਾ ਪੜ੍ਹਨਾ ਚਾਹੋ, ਜਿੰਨਾ ਜਾਣਨਾ ਚਾਹੋ, ਅੱਜ ਕੱਲ੍ਹ ਜਾਣਕਾਰੀ ਉਪਲਬਧ ਬਹੁਤ ਹੈ, ਆਪ ਜੀ ਇਕੱਠੀ ਕਰ ਸਕਦੇ ਹੋ। ਪਰ ਉਹ ਯੂਨੀਕ ਫੀਚਰ ਨੂੰ ਭੁੱਲਣਾ ਨਾ। ਇਸ ਕਰਕੇ ਸਾਡੀ ਪੋਸਟਾਂ ਨੂੰ ਲਾਈਕ ਜ਼ਰੂਰ ਕਰੀ ਜਾਣਾ ਔਰ ਸਬਸਕ੍ਰਾਈਬ ਜ਼ਰੂਰ ਕਰਨਾ ਇਸ ਚੈਨਲ ਨੂੰ। ਇਹਦਾ ਨਾਮ ਹੈ Uniqueness of Sikhism. Thank you very much. ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।